ਤੁਸੀਂ ਵੇਖ ਰਹੇ ਹੋ LMI TV Punjab.
ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਿਆਲੀ ਵਿੱਚ ਬ੍ਰਹਮ ਗਿਆਨੀ ਬਾਬਾ ਹਰਨਾਮ ਸਿੰਘ ਜੀ ਦੀ 87ਵੀਂ ਬਰਸੀ ਬਹੁਤ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਭਾਈ ਦਿਲਬਾਗ ਸਿੰਘ ਜੀ ਰਾਗੀ ਜਥੇ ਵੱਲੋਂ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਉਪਰੰਤ ਕਵੀਸ਼ਰ ਗਿਆਨੀ ਗੁਰਮੁਖ ਸਿੰਘ ਐਮ.ਏ., ਕਵੀਸ਼ਰ ਭਾਈ ਭਗਤ ਸਿੰਘ ਗੁਰਦਾਸਪੁਰ ਵਾਲੇ, ਭਾਈ ਸ਼ਿਵ ਸਿੰਘ ਤਲਵੰਡੀ ਭਾਰਤ ਵਾਲੇ, ਭਾਈ ਵੀਰ ਸਿੰਘ ਵਾਰਸ਼, ਭਾਈ ਸਤਨਾਮ ਸਿੰਘ ਦੇ ਜਥਿਆਂ ਵੱਲੋਂ ਸੰਗਤਾਂ ਨੂੰ ਗੁਰਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਅਤੇ ਆਪਣੀ ਕਵੀਸ਼ਰੀ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਬਰਸੀ ਮੌਕੇ ਐਨਆਰਆਈ ਸਰਦਾਰ ਭੁਪਿੰਦਰ ਸਿੰਘ ਬੋਪਾਰਾਏ ਦੇ ਵੱਡੇ ਸਹਿਯੋਗ ਨਾਲ ਕਬੱਡੀ ਕੱਪ ਕਰਵਾਇਆ ਗਿਆ, ਜਿਸ ਵਿੱਚ ਪਹਿਲਾ ਮੈਚ ਅਜਨਾਲਾ ਅਤੇ ਰਮਦਾਸ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ। ਤੀਜਾ ਰਾਇਲਸ ਕਬੱਡੀ ਕਲੱਬ ਅਤੇ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਵਿਚਕਾਰ ਖੇਡਿਆ ਗਿਆ। ਆਖਰੀ ਫਾਈਨਲ ਮੈਚ ਨਾਨਕਸਰ ਕਬੱਡੀ ਕਲੱਬ ਅਤੇ ਸੁਰ ਸਿੰਘ ਕਬੱਡੀ ਕਲੱਬ। ਇਸ ਮੌਕੇ ਜਿੱਤਣ ਵਾਲੀਆਂ ਟੀਮਾਂ ਨੂੰ ਨਗਦ ਰਾਸ਼ੀ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ LMI TV Punjab ਤੋਂ ਖਾਸ ਰਿਪੋਰਟ।
ਮਨੁੱਖ ਬਾਹਰੋਂ ਕਿਤਨਾ ਵੀ ਸ਼ੁੱਧ ਦਿਖਾਈ ਦਿੰਦਾ ਹੋ, ਨਿਰਮਲ ਦਿਖਾਈ ਦਿੰਦਾ ਹੋ।
ਲੋਕਾਂ ਦੇ ਜੋ ਦੁੱਖੜੇ ਹੱਸ ਕੇ ਆਪਣੇ ਸੀ ਸਜਰੇ।
ਓ ਕਿੰਨੀਆਂ ਉੱਚੀਆਂ ਸੋਚਾਂ ਸਨ ਉਸ ਮਾਲ ਵਰੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਫੌਜ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ। ਫੌਜ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ। ਦੱਬੇ ਕੁਚਲੇ ਲੋਕਾਂ ਨੂੰ ਸਰਦਾਰ ਬਣਾ ਦਿੱਤਾ।
ਓ ਜਾਤ ਪਾਤ ਜੰਜੀਰਾਂ ਦਿੱਤੀਆਂ ਕੱਟ ਹਮੇਸ਼ ਦੀਆਂ। ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਹਾਰ ਪ੍ਰਭੂ ਪ੍ਰਬੀਨ, ਉਹ ਤੇਰੇ ਅੰਦਰ ਦੀ ਜਾਣਦਾ ਹੈ। ਬਾਹਰ ਭੇਖ ਨਾ ਕਾਹੂੰ ਭੀਰ, ਉਹ ਤੇਰੇ ਬਾਹਰ ਦੇ ਭੇਖ ਤੋਂ ਨਹੀਂ ਰੀਝਦਾ, ਉਹ ਤੇਰੇ ਅੰਦਰ ਦੀ ਜਾਣਦਾ ਹੈ। ਬਾਹਰਲੇ ਭੇਖ ਤੋਂ ਮਨੁੱਖ ਪ੍ਰਭਾਵਿਤ ਹੋ ਸਕਦਾ ਹੈ, ਅਕਸਰ ਹੋ ਜਾਂਦਾ ਹੈ ਮਨੁੱਖ। ਅੱਜ ਜਿਹੜੀ ਸਾਡੀ ਹਾਲਤ ਹੈ, ਉਹ ਕੀ ਹੈ? ਪ੍ਰਬੰਧਕ ਦੇਖਦੇ ਨੇ ਗੋਲਕ ਵਿੱਚ ਕੀ ਹੈ।
ਆਵਾ ਗੱਗੋ ਬੂਹੇ ਵਾਲਾ ਦੁੱਲਾ ਮੇਰੇ ਵੀਰੋ। ਇੱਕ ਮੁਗਲਾਂ ਦੇ ਦੁੱਲੇ ਦੀ ਗੱਲ ਹੋਈ ਹੈ ਕਿ ਲੱਦੀ ਨੇ ਜਦੋਂ ਦੁੱਲਾ ਜੰਮਿਆ, ਗੱਲਾਂ ਹੁੰਦੀਆਂ ਮੁਗਲ ਸਰਕਾਰੇ, ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ। ਕਿ ਲੱਦੀ ਨੇ ਜਦੋਂ ਦੁੱਲਾ ਜੰਮਿਆ, ਕਦੇ ਮੁਗਲਾਂ ਦੇ ਦੁੱਲੇ ਦੀ ਗੱਲ ਆ, ਅੱਜ ਦਾ ਦੁੱਲਾ ਹੈ। ਅਸੀਂ ਅੱਜ ਦੇ ਆ ਬਾਉਂਸਰ ਵੀਰਾਂ ਨੂੰ ਬੇਨਤੀ ਹੈ, ਆਪਾਂ ਜ਼ਿਆਦਾ ਰਸ਼ ਨਾ ਪੈਣ ਦਈਏ, ਥੋੜਾ ਜਿਹਾ ਕੰਟਰੋਲ ਰੱਖੋ ਮੇਰੇ ਵੀਰ। ਬਾਉਂਸਰ ਵੀਰਾਂ ਨੂੰ ਬੇਨਤੀ ਹੈ, ਇਹਨੇ ਜਿਹੜਾ ਮਰਜ਼ੀ ਮੂੰਹ ਚੱਕ ਕੇ ਅੰਦਰ ਲੰਘ ਹੈ। ਤੁਸੀਂ ਦੇਖੋ ਕਿ ਜਿਹੜੀਆਂ ਮਾਨਯੋਗ ਸ਼ਖਸੀਅਤ ਹੈ, ਉਹੀ ਅੰਦਰ ਆਉਣਾ। Over to ground.
ਆਓ ਆਓ, ਠੱਠੇ ਵਾਲੇ ਨੇ ਕਹਿੰਦੇ ਚੋਟੀ ਦਾ ਅੰਕ ਜੋ।
ਬਹੁਤ ਵੱਡਾ ਨਾਮ ਆ ਔਰ ਅਮਰੀਕਾ ਕਬੱਡੀ ਐਸੋਸੀਏਸ਼ਨ ਅਮਰੀਕਾ ਦੇ ਵਿੱਚ ਜਦੋਂ ਭਰਾਵਾਂ ਦਾ ਜ਼ਿਕਰ ਹੁੰਦਾ ਹੈ ਤੇ ਫਿਰ
ਰੈਫਰੀ ਭਰਾਵਾਂ ਦਾ ਵੱਡਾ ਧੰਨਵਾਦ ਹੈ। ਲਓ, ਸੋਹਣੀ ਕਬੱਡੀ ਪਾਉਣ।
ਜਿਨ੍ਹਾਂ ਦਾ ਬੇਟਾ ਸੰਦੀਪ ਸਨੀ ਸ਼ੁਭ ਹੱਥਾਂ ਦੇ ਨਾਲ, ਪਵਿੱਤਰ ਹੱਥਾਂ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਜੀ ਬੋਪਾਰਾਏ ਸਾਹਿਬ ਔਰ ਬਹਾਦਰ ਬਾਬਾ ਬਿਧੀ ਚਾਰ ਤੇ 18,000 ਇਹ ਲੜਕੀਆਂ ਦਾ ਪ੍ਰਾਈਜ਼ ਜਿਹੜੇ ਉਹ ਦਿੱਤਾ ਜਾ ਰਿਹਾ ਹੈ। ਜੇਤੂ ਟੀਮ ਨੂੰ 10,000।